ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਇੱਕ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਪਤਾ ਹੀ ਹੈ ਕਿ ਜੋ ਅੱਜ ਤੀਹ ਦਸੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਵੱਲੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਪੰਜਾਬ ਬੰਦ ਨੂੰ ਲੈ ਕੇ ਕਾਲ ਦਿੱਤੀ ਗਈ ਸੀ ਅਤੇ ਇਸ ਦੇ ਨਾਲ ਹੀ ਜੋ ਕਿਸਾਨ ਲੀਡਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਵੱਲੋਂ ਵੀ ਜੋ ਭੁੱਖ ਹੜਤਾਲ ਰੱਖੀ ਗਈ ਸੀ ਪਿਛਲੇ ਤੀਹ ਦਿਨਾਂ ਤੋਂ, ਜੋ ਹਾਲੇ ਵੀ ਜਾਰੀ ਹੈ। ਸੋ ਉਹਨਾਂ ਵੱਲੋਂ ਵੀ ਜੋ ਪੰਜਾਬ ਬੰਦ ਨੂੰ ਲੈ ਕੇ ਕਾਲ ਦਿੱਤੀ ਗਈ ਸੀ। ਸੋ ਤੁਸੀਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤਸਵੀਰਾਂ ਤੁਸੀਂ ਵੱਖ-ਵੱਖ ਚੈਨਲਾਂ ਤੇ ਦੇਖੀਆਂ ਹੋਣਗੀਆਂ, ਜੋ ਪੰਜਾਬ ਬੰਦ ਦਾ ਜੋ ਅਸਰ ਦੇਖਣ ਨੂੰ ਮਿਲ ਰਿਹਾ ਹੈ। ਉਸੇ ਤਰ੍ਹਾਂ ਹੀ ਤੁਸੀਂ ਮਾਨਸਾ ਦੇ SARDULGARH ਸ਼ਹਿਰ ਦੀਆਂ ਤੁਹਾਨੂੰ ਸਭ ਤੋਂ ਪਹਿਲਾਂ ਬੱਸ ਸਟੈਂਡ ਦੀ ਤਸਵੀਰ ਦਿਖਾਉਂਦੇ ਹਾਂ, ਜੋ ਬੱਸਾਂ ਪੂਰੀ ਤਰ੍ਹਾਂ ਬੰਦ ਪਈਆਂ ਨੇ। ਸੋ ਇਸ ਦੇ ਨਾਲ ਹੀ ਜੋ ਤੁਹਾਨੂੰ SARDULGARH ਦੇ ਵੱਖ-ਵੱਖ ਬਾਜ਼ਾਰਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿਵੇਂ ਸਿਵਲ ਹਸਪੀਟਲ ਰੋਡ ਵਾਲਾ ਬਾਜ਼ਾਰ, ਰੋੜਕੀ ਰੋਡ ਵਾਲਾ ਬਾਜ਼ਾਰ, ਨੈਸ਼ਨਲ ਹਾਈਵੇ ਸਰਸਾ ਮਾਨਸਾ ਰੋਡ ਵਾਲਾ ਬਾਜ਼ਾਰ ਅਤੇ ਚੌੜੇ ਬਾਜ਼ਾਰ ਵਾਲਾ ਬਾਜ਼ਾਰ, ਤੇ ਇਸ ਦੇ ਨਾਲ ਹੀ ਜੋ ਨੈਸ਼ਨਲ ਹਾਈਵੇ ਦੇ ਨਾਲ ਲੱਗਦੀ ਜੋ ਮੰਡੀ ਬੋਰਡ ਦੀ ਕੰਧ ਹੈ, ਉਸ ਦੇ ਅੰਦਰਲੇ ਪਾਸੇ ਜੋ ਦੁਕਾਨਾਂ ਬਣੀਆਂ ਹੋਈਆਂ ਨੇ, ਸੋ ਉਹ ਦੁਕਾਨਾਂ ਵੀ ਤੁਹਾਨੂੰ ਦੇਖਣ ਨੂੰ ਬੰਦ ਮਿਲ ਰਹੀਆਂ ਨੇ। ਸੋ ਆਪਾਂ ਕਹਿ ਸਕਦੇ ਹਾਂ ਕਿ ਜੋ ਪੰਜਾਬ ਬੰਦ ਦਾ ਕਾਫੀ ਜ਼ਿਆਦਾ ਜੋ ਅਸਰ ਦੇਖਣ ਨੂੰ ਮਿਲ ਰਿਹਾ ਹੈ, ਜੋ ਕਈ ਸੇਵਾਵਾਂ ਬੰਦ ਨੇ ਅਤੇ ਐਮਰਜੈਂਸੀ ਸੇਵਾਵਾਂ ਵਾਸਤੇ ਜੋ ਰਾਹਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੋ ਆਮ ਲੋਕਾਂ ਨੂੰ ਇਸ ਦੇ ਵਿੱਚ ਪਰੇਸ਼ਾਨੀ ਵੀ ਹੋ ਰਹੀ ਹੈ ਤੇ ਉਸ ਦੇ ਨਾਲ ਹੀ ਜੋ ਕਿਸਾਨਾਂ ਨੂੰ ਸਮਰਥਨ ਵੀ ਕਿਤੇ ਮਿਲ ਰਿਹਾ ਹੈ ਅਤੇ ਕਿਸਾਨਾਂ ਦਾ ਜੋ ਵਿਰੋਧ ਵੀ ਹੋ ਰਿਹਾ ਹੈ। ਜਿਵੇਂ ਕਿਸੇ ਨੇ ਬਾਹਰ ਜਾਣਾ ਹੈ ਜਾਂ ਕਿਸੇ ਨੇ ਡਿਊਟੀ ਤੇ ਜਾਣਾ ਹੈ ਜਾਂ ਕਿਸੇ ਨੇ ਇੰਟਰਵਿਊ ਦੇਣ ਜਾਣਾ ਹੈ, ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਰੇਸ਼ਾਨੀ ਹੋ ਰਹੀ ਹੈ। ਹਾਲਾਂਕਿ ਕਿਸਾਨਾਂ ਨੇ ਉਹਨਾਂ ਨੂੰ ਰਾਹਤ ਦਿੱਤੀ ਹੋਈ ਹੈ ਵੈਸੇ। ਸੋ ਬਾਕੀ ਸੇਵਾਵਾਂ ਜੋ ਬੰਦ ਪਈਆਂ ਨੇ, ਸੋ ਜਿਵੇਂ ਰੇ ਰੇਲ ਆਵਾਜਾਈ, ਬੱਸ ਆਵਾਜਾਈ।